ਬੱਸੀ ਪਠਾਣਾ ਪੁਲਿਸ ਵੱਲੋਂ ਇੱਕ ਲਵਾਰਿਸ ਕਾਰ ਖੜੀ ਮਿਲੀ, ਜਿਸ ਵਿੱਚ 2 ਕੁਇੰਟਲ ਭੁੱਕੀ ਬਰਾਮਦ ਹੋਈ। ਮੌਕੇ ਤੇ ਐਸਐਚਓ ਥਾਣਾ ਬੱਸੀ ਪਠਾਣਾ ਸਬ ਇੰਸਪੈਕਟਰ ਨਰਿੰਦਰਪਾਲ ਸਿੰਘ ਨੇ ਦੱਸਿਆ ਕਿ ਬਾਈਪਾਸ ਤੋਂ ਥੋੜਾ ਅੱਗੇ ਖਤਾਨਾ ਵਿੱਚ ਇੱਕ ਸ਼ੱਕੀ ਕਾਰ ਮਿਲੀ, ਜਿਸ ਦੇ ਸ਼ੀਸ਼ਿਆਂ ਤੇ ਕਾਲੀਆਂ ਜਾਲੀਆਂ ਲੱਗੀਆਂ ਹੋਈਆਂ ਸਨ ਤੇ ਕਾਰ ਕੋਲ ਕੋਈ ਵਿਅਕਤੀ ਮੌਜੂਦ ਨਾ ਹੋਣ ਕਰਕੇ ਕਾਰ ਦੀ ਤਲਾਸ਼ੀ ਲਈ ਗਈ ਤਾਂ ਉਸ ਵਿੱਚੋਂ 2 ਕੁਇੰਟਲ ਭੁੱਕੀ ਬਰਾਮਦ ਹੋਈ। ਥਾਣਾ ਬੱਸੀ ਪਠਾਣਾ ਵਿਖੇ ਵਰਨਾ ਕਾਰ ਦੇ ਮਾਲਕ ਵਿਰੁੱਧ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਤੇ ਮਾਮਲੇ ਦੀ ਤਫਤੀਸ਼ ਜਾਰੀ ਹੈ। ਆਓ ਜਾਣਦੇ ਹਾਂ ਕੀ ਇਹ ਪੂਰਾ ਮਾਮਲਾ।
ਸਾਡੇ ਮੁਨਸ਼ੀ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਕ ਸ਼ੱਕੀ ਹਾਲਤ ਦੇ ਵਿੱਚ ਗੱਡੀ ਖੜ੍ਹੀ ਹੈਗੀ ਆ ਇੱਥੇ ਬਾਈਪਾਸ 'ਤੇ। ਅਤੇ ਇਸੀ ਦੌਰਾਨ ਸ਼ੱਕੀ ਹਾਲਤ 'ਚ ਗੱਡੀ ਖੜ੍ਹੀ ਸੀ। ਇਸੀ ਦੌਰਾਨ ਮੈਂ ਸਮੇਤ ਪੁਲਿਸ ਪਾਰਟੀ ਉੱਥੇ ਪੁੱਜਾ। ਜਦੋਂ ਪੁਲਿਸ ਪਾਰਟੀ ਪੁੱਜਾ, ਉੱਥੇ ਗੱਡੀ ਨੂੰ ਚੈੱਕ ਕੀਤਾ, ਗੱਡੀ ਅਨਲੌਕ ਸੀ, ਗੱਡੀ 'ਤੇ ਸ਼ੀਸ਼ੇ ਕਾਲੇ ਸੀ, ਖਦਾਨਾਂ 'ਚ ਉਤਰੀ ਹੋਈ ਸੀਗੀ ਜੀ, ਜਿਸ ਝੁੰਦਾ ਬਾਈਪਾਸ ਤੋਂ ਥੋੜ੍ਹਾ ਅੱਗੇ ਜਾ ਕੇ ਜੀ। ਅਤੇ ਉੱਥੇ ਜਦੋਂ ਅਸੀਂ ਕਾਫੀ ਆਲੇ ਦੁਆਲੇ ਚੈੱਕ ਕੀਤਾ, ਸਰਚ ਕੀਤੀ, ਗੱਡੀ ਦਾ ਕੋਈ ਮਾਲਕ ਨਹੀਂ ਉੱਥੇ ਹਾਜ਼ਰ ਆਇਆ। ਗੱਡੀ ਦੇ ਜਿਹੜੇ ਸ਼ੀਸ਼ੇ ਕਾਲੇ ਹੋਏ ਸੀ। ਅਸੀਂ ਇਸ ਦੇ ਦੌਰਾਨ ਅਸੀਂ ਕਿਹਾ ਵੀ ਇਹਦੇ ਵਿੱਚ ਕੋਈ ਸ਼ੱਕੀ ਕੋਈ ਵਸਤੂ ਹੋ ਸਕਦੀ ਹੈ, ਕੋਈ ਜਲਨਸ਼ੀਲ ਪਦਾਰਥ ਜਾਂ ਕੁਛ ਵੀ ਹੋ ਸਕਦਾ ਹੈ। ਅਸੀਂ ਇਸ ਸੰਬੰਧੀ ਆਪਣੇ ਅਫਸਰਾਂ ਨੂੰ ਜਾਣੂ ਕਰਾਇਆ ਅਤੇ ਗੱਡੀ ਦਾ ਅਸੀਂ ਨੇ ਜਦੋਂ ਗੱਡੀ ਕਾਫੀ ਉੱਥੇ ਮੁਸ਼ੱਕਤ ਕਰਨ ਤੋਂ ਬਾਅਦ ਜਦੋਂ ਗੱਡੀ ਦਾ ਲੋਕ ਨਹੀਂ ਖੁੱਲ੍ਹਿਆ ਤਾਂ ਅਸੀਂ ਉਸ ਗੱਡੀ ਦਾ ਸ਼ੀਸ਼ਾ ਰਾਈਟ ਸਾਈਡ ਵਾਲਾ ਡਰਾਈਵਰ ਸਾਈਡ ਦਾ ਸ਼ੀਸ਼ਾ ਤੋੜਿਆ। ਜਦੋਂ ਸ਼ੀਸ਼ਾ ਤੋੜ ਕੇ ਗੱਡੀ ਨੂੰ ਅਨਲਾਕ ਕੀਤਾ ਤਾਂ ਗੱਡੀ ਦੇ ਵਿੱਚ ਦੋ ਥੈਲੇ ਉਹਦੀ ਜਿਹੜੀ ਹੈਗੀ ਪਿਛਲੀ ਸੀਟ 'ਤੇ ਦੋ ਥੈਲੇ ਬਰਾਮਦ ਹੋਏ ਅਤੇ ਉਹਦੀ ਡਿੱਗੀ ਚੈੱਕ ਕੀਤੀ, ਤਿੰਨ ਥੈਲੇ ਉਹਦੇ 'ਚੋਂ ਬਰਾਮਦ ਹੋਏ। ਜਦੋਂ ਥੈਲੇ ਨੂੰ ਖੋਲ੍ਹ ਕੇ ਚੈੱਕ ਕੀਤਾ ਤਾਂ ਉਹਦੇ ਵਿੱਚ ਭੁੱਕੀ ਚੂਰਾ ਪੋਸਤ ਸੀ ਅਤੇ ਅਸੀਂ ਵੇਟ ਕੀਤਾ। ਜਦੋਂ ਵੇਟ ਕੀਤਾ, ਇਹ ਕਰੀਬ ਹਰ ਇੱਕ ਥੈਲੇ 40 ਕਿੱਲੋ ਸੀਗੀ ਭੁੱਕੀ ਅਤੇ ਇਹ ਕੁੱਲ 2 ਕੁਇੰਟਲ ਭੁੱਕੀ ਉੱਥੋਂ ਗੱਡੀ ਦੇ ਵਿੱਚੋਂ ਬਰਾਮਦ ਹੋਈ ਆ। ਅਤੇ ਗੱਡੀ ਦਾ ਅਸੀਂ ਬਰਾਮਦ ਕਰਕੇ ਅਸੀਂ ਸੀਨੀਅਰ ਅਫਸਰ ਨੂੰ ਦੱਸ ਕੇ ਗੱਡੀ ਦੇ ਮਾਲਕ ਦੇ ਅਗੇਂਸਟ ਅਸੀਂ NDPS act ਦਾ ਅਸੀਂ ਮੁਕੱਦਮਾ ਦਰਜ ਕਰ ਦਿੱਤਾ ਅਤੇ ਮਾਲਕ ਦਾ ਅਸੀਂ ਜੋ ਵੇਅਰਅਬਾਊਟਸ ਹੈ ਲੈ ਕੇ ਅਸੀਂ ਉਹਨੂੰ ਜਲਦੀ ਅਰੈਸਟ ਕਰ ਲਾਂਗੇ।
ਲੱਗਦਾ ਜੀ ਵੀ ਇਹ ਗੱਡੀ ਕੋਈ ਕਿਸੇ ਤਰ੍ਹਾਂ ਦਾ ਹਾਦਸਾ ਗ੍ਰਸਤ ਹੋਈ ਵੀ ਹੈ ਜੀ, ਤਾਂ ਹੀ ਤੇਜ਼ ਹੋਣੀ ਜਾਂ ਵੀ ਦਰਖਤ ਕਿਵੇਂ ਦਰਖਤ 'ਚ ਵੱਜੀ?
ਨਹੀਂ, ਦਰਖਤ ਦੇ ਵਿੱਚ, ਮਤਲਬ ਦਰਖਤਾਂ ਦੇ ਵਿੱਚ ਨੀਚੇ ਖਦਾਨਾਂ ਦੇ ਵਿੱਚ ਫਸੀ ਹੋਈ ਸੀ। ਇਹ ਹੋ ਸਕਦਾ ਹੈ ਵੀ ਜਾਂ ਇਸ ਦੇ ਲੁਕੋ ਕੇ ਕਿਸੇ ਨੇ ਲਗਾਈ ਹੋਵੇ, ਕਿਉਂਕਿ ਉੱਥੇ ਜਿਹੜਾ ਨਾਲ ਇੱਕ ਗਡਾਊਨ ਜਿਹਾ ਵੀ ਸੀਗਾ ਉਸ ਜਗ੍ਹਾ ਦਾ।
ਹਾਂਜੀ।
ਜਦੋਂ ਅਸੀਂ ਮੌਕਾ ਮੁਲਾਹਜ਼ਾ ਕੀਤਾ, ਉੱਥੇ ਗਡਾਊਨ ਵੀ ਸੀਗਾ ਇੱਕ ਅਤੇ ਉਹ ਗਡਾਊਨ ਬੰਦ ਹੋਇਆ ਹੋਇਆ ਹੈ, ਮਤਲਬ ਖਾਲੀ ਪਲਾਟ ਨੂੰ ਚਾਰ ਦੀਵਾਰੀ ਕੀਤੀ ਹੋਈ ਹੈ ਜੀ।
ਸਰ, ਇਹ ਪਰਸਨਲ ਵਾਹਨ ਹੈ ਜਾਂ ਟੈਕਸੀ ਹੈ ਕੋਈ?
ਇਹ ਪਰਸਨਲ ਵਾਹਨ ਹੈਗਾ ਜੀ।
ਅਸੀਂ ਉਹਦਾ
ਜਾਂ ਇਸ ਤਰ੍ਹਾਂ ਹੋ ਸਕਦਾ ਵੀ ਗੱਡੀ ਤੇਜ਼ ਹੋਵੇ ਜਾਂ ਪਤਾ ਲੱਗ ਜਾਂਦਾ ਜਾਣ ਕੇ ਖੜ੍ਹਾਈ ਹੋਈ ਸੀ ਜਾਂ ਵੈਸੇ ਹੀ ਹਾਦਸਾਗ੍ਰਸਤ ਸੀ?
ਇਹ ਮਤਲਬ ਨਹੀਂ, ਹਾਦਸਾ ਗ੍ਰਸਤ ਕਿਤੇ ਹੋਇਆ ਤਾਂ ਐਕਸੀਡੈਂਟ ਤਾਂ ਹੋਈ ਨਹੀਂ ਸੀ ਹੋਈ।
ਹਾਂਜੀ।
ਉੱਥੇ ਜਿਵੇਂ ਛੁਪਾ ਕੇ ਲਾਈ ਹੋਈ ਸੀ। ਸਾਨੂੰ ਸ਼ੱਕ ਮਤਲਬ ਇਸ ਲੱਗਿਆ ਵੀ ਜਿਹਨੇ ਸ਼ੀਸ਼ੇ ਕਾਲੇ ਕੀਤੇ ਹੋਏ ਨੇ, ਵੀ ਹੋ ਸਕਦਾ ਹੈ ਵੀ ਕਿਸੇ ਇੱਥੇ ਕੋਈ ਇਹੋ ਜਿਹੀ ਚੀਜ਼ ਨਾ ਹੋਵੇ, ਇਹਦੇ ਵਿੱਚ ਕੋਈ ਜਲਨ ਪਦਾਰਥ ਜਾਂ ਕੁਛ ਨਾ ਹੋਵੇ, ਜਾਂ ਇੱਥੇ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਪਰੰਤੂ ਜਦੋਂ ਅਸੀਂ ਇਹਨੂੰ ਸਰਚ ਕੀਤਾ ਤਾਂ ਇਹਦੇ ਵਿੱਚੋਂ ਪੰਜ ਥੈਲੇ ਸਾਨੂੰ ਭੁੱਕੀ ਚੂਰਾ ਪੁਲਿਸ ਬਰਾਮਦ ਹੋਈ ਆ।
ਟੋਟਲ ਕਿੰਨਾ ਬਰਾਮਦ ਹੋਇਆ ਜੀ?
ਇਹ 2 ਕੁਇੰਟਲ ਜੀ।
ਗੱਡੀ ਕਿੱਥੋਂ ਦੀ ਹੈ ਜੀ ਇਹ?
ਇਹ ਗੱਡੀ ਦਾ ਨੰਬਰ ਹੈਗਾ ਜੀ PB 13 BQ 5316, ਅੱਛਾ ਸੌਰੀ, 5314 ਜੀ। ਵਰਨਾ ਹੈਗੀ ਵਾਈਟ ਜੀ, ਇਹ ਬਾਹਰ ਖੜ੍ਹੀ ਹੈ, ਸਾਨੂੰ ਚੈੱਕ
ਇਹ ਵੈਰੀਫਾਈ ਕੀਤਾ, ਨੰਬਰ ਤਾਂ ਨਹੀਂ ਕੋਈ ਜਾਅਲੀ ਵਗੈਰਾ ਲਗਾਇਆ ਹੋਇਆ?
ਨਹੀਂ, ਵੈਰੀਫਾਈ ਕੀਤਾ ਜੀ। ਉਹਦਾ ਮਾਲਕ ਦਾ ਨਾਮ ਕਾਕਾ ਸਿੰਘ ਆ ਰਿਹਾ ਹੈਗਾ ਜੀ। ਅਸੀਂ ਡੀਟੀਓ ਦਫ਼ਤਰੋਂ ਰਿਕਾਰਡ ਲੈ ਕੇ ਪ੍ਰੋਪਰਲੀ ਜੋ ਡੀਟੀਓ ਜਿਹਦੇ ਨਾਂ 'ਤੇ ਰਜਿਸਟਰਡ ਹੋਊਗੀ, ਅਸੀਂ ਉਹਨੂੰ ਜਲਦੀ ਅਰੈਸਟ ਕਰ ਲਾਂਗੇ ਜੀ।
ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਰਵਿੰਦਰ ਸਿੰਘ ਢੀਂਡਸਾ ਦੀ ਦੇਸ਼ ਸੇਵਕ ਲਈ ਰਿਪੋਰਟ।